ਸਕੀਨ ਆ ਮਤੇ ਕੀ ਮਾਮਲਾ ਜੀ ਅਸ਼ੋਕ ਬਾਲਲੀ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਕਮਿਸ਼ਨਰ ਬਟੰਡਾ ਕੀ ਮਾਮਲਾ ਹੋਇਆ ਹੈ ਮਾਮਲਾ ਇਹ ਹੈ ਜੀ ਸਾਡੇ ਜਿਹੜਾ ਬਟੰਡੇ ਦੇ ਵਿੱਚ 11 ਜੂਨਟ ਨੇ ਜਿਹਨੂੰ 11 ਅਸੀਂ ਮੰਡੀਆਂ ਕਹਿੰਦੇ ਨੇ ਜਿਹਦੇ ਵਿੱਚੋਂ ਰਿਟੇਲ ਤੇ ਹੋਲ ਸੇਲ ਬਟੰਡੇ ਦੀਆਂ ਬਾਕੀ 9 ਮੰਡੀਆਂ ਉਹ 9 ਮੰਡੀਆਂ ਦੇ ਉੱਤੇ ਕਾਫੀ ਪਾਛਾ ਦਿਨ ਪਹਿਲਾਂ ਵੀ ਅਸੀਂ ਤੁਹਾਡੇ ਕੋਲ ਵੀ ਖਬਰ ਆਈਆਂ ਹੋਣਗੀਆਂ ਅਸੀਂ ਐਸਐਸਪੀ ਮੈਡਮ ਨੂੰ ਅਸੀਂ ਇੱਕ ਮੈਮੋਰੰਡਮ ਦੇ ਕੇ ਆਏ ਸੀ ਵੀ ਸਾਡੀਆਂ ਜਿਹੜੀਆਂ ਦੁਕਾਨਾਂ ਦੇ ਉੱਤੇ ਜਿਹੜੀ ਪੁਲਿਸ ਦੀ ਰੇਡ ਆ ਉਹ ਬੰਦ ਕੀਤੀ ਜਾਵੇ ਅਗਰ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ ਤਾਂ ਉਸ ਨੂੰ ਉਹਤੇ ਰੇਡ ਕਰੋ ਸਾਨੂੰ ਕੋਈ ਇਤਰਾਜ਼ ਨਹੀਂ ਆਮ ਰੂਟੀਨ 'ਚ ਤੁਸੀਂ ਇੰਨੇ ਨੇ ਪੁਲਿਸ ਲੈ ਕੇ ਜਾਂਦੇ ਹੋ ਤਾਂ ਸਾਡੇ ਜਿਹੜੇ ਕੇਮਿਸਟ ਹੈ ਉਹ ਇਸ ਗੱਲ ਨੂੰ ਹੀਣ ਭਾਵਨਾ ਦੇਖਦੇ ਆ ਆਪਦੀ ਬੇਇੱਜ਼ਤੀ ਮੰਨਦੇ ਵੀ ਪੁਲਿਸ ਇਹਨੂੰ ਰੋਕਿਆ ਜਾਵੇ ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਆਏ ਸੀ ਲੇਕਿਨ ਸਾਡੀ ਉਹ ਬੇਨਤੀ ਉਹਨਾਂ ਨੇ ਕਿਹਾ ਸੀ ਸਾਨੂੰ ਆਸ਼ਵਾਸ਼ਣ ਦਿੱਤਾ ਸੀ ਵੀ ਅਸੀਂ ਨਹੀਂ ਅੱਗੇ ਤੋਂ ਕਰਾਂਗੇ ਅਸੀਂ ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਹੀ ਅਸੀਂ ਕੰਮ ਕਰਾਂਗੇ ਉਸ ਤੋਂ ਬਾਅਦ ਫਿਰ ਰਾਮਾਂ ਦੇ ਵਿੱਚ ਉਹੀ ਕਾਰਵਾਈ ਹੋਈ ਤਾ ਉਤੋਂ ਦੀ ਜਿਹੜੇ ਸਾਡੇ ਇਹ ਸੈਕਟਰੀ ਸਾਹਿਬ ਖੜੇ ਆ ਰਾਮਾ ਮੰਡੀ ਦੇ ਪ੍ਰਧਾਨ ਖੜੇ ਆ ਤਾਂ ਉਹ ਮੈਂ ਕਿਹਾ ਵੀ ਤੁਸੀਂ ਫਿਰ ਆਪਣੀਆਂ ਦੁਕਾਨਾਂ ਬੰਦ ਕਰ ਦਿਓ ਇਹੀ ਹੋ ਸਕਦਾ ਤੇ ਇਹਨਾਂ ਨੇ ਦੁਕਾਨਾਂ ਬੰਦ ਕਰਕੇ ਉੱਤੇ ਧਰਨਾ ਲਾਤਾ ਉਹ ਵੀ ਦੱਸਦੇ ਉਦੋਂ ਉਦੋਂ ਬਾਅਦ ਉਸੇ 2 ਦਿਨ ਬਾਅਦ ਹੀ ਕੱਲ ਕੱਲ ਰਾਮਾ ਮੰਡੀ ਦੇ ਵਿੱਚ ਸਾਡਾ ਇਥੋਂ ਹੋਲ سیلਰ ਭਰਾ ਹੈ singla medical agency ਉਹਨਾਂ ਦਾ ਮਲਾਜ਼ਮ ਰੁਪੀਨ ਦੇ ਵਿੱਚ ਆਪਦਾ ਟੂਰ ਕਰਨ ਗਿਆ ਸੀ ਟੂਰ ਕਰਨਾ ਹੁੰਦਾ ਮਤਲਬ ਇੱਥੋਂ ਦਵਾਈਆਂ ਲੈ ਕੇ ਉੱਥੇ ਦੇਣੀਆਂ ਹੁੰਦੀਆਂ ਜਿਹੜੇ ਉੱਥੋਂ ਵਾਪਸ ਕਰਨ ਵਾਲੀ ਹੁੰਦੀਆਂ ਵਾਪਸ ਲੈ ਕੇ ਆਉਂਦੇ ਉਹਦੇ ਲੜੀ ਦੇ ਤਹਿਤ singla medic ਹੋ ਜਾ ਉੱਥੇ ਰਾਮਾ ਮੰਡੀ ਉੱਥੋਂ ਉਹਨੇ ਦੋ ਪੱਤੇ ਐਕਸਪਾਇਰੀ ਦੇ ਕਲੌਂਜੀ ਬੰਬ ਲਈ 2024 ਦਸੰਬਰ ਦੀ ਐਕਸਪਾਇਰੀ ਉਹਨੂੰ ਵਾਪਸ ਕਰਤੀ ਰਜਿਸਟਰ 'ਚ ਨੋਟ ਕਰ ਲਿਆ ਇੱਥੇ ਫੋਨ ਕਰਤਾ ਵੀ ਤੁਹਾਡੇ ਆ ਪੱਤੇ ਜਿਹੜੇ ਮੈਂ ਵਾਪਸ ਭੇਜ ਰਿਹਾ ਉਹਦੇ ਲਿਖਤਾ ਨੋਟ ਹੋ ਗਿਆ ਪੋਚ ਸਟੇਸ਼ਨ ਤੇ ਚਲਾ ਗਿਆ ਟੂਰ ਕਰਕੇ ਸਟੇਸ਼ਨ ਦੇ ਉੱਤੇ ਪੁਲਿਸ ਨੇ ਚੈਕਿੰਗ ਦੇ ਦੌਰਾਨ ਉਹ ਦੋ ਪੱਤੇ ਡੀਐਸਪੀ ਸਾਹਿਬ ਮਾਨ ਜੋ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਕਹਿੰਦੇ ਵੀ ਕਿਥੋਂ ਲੈ ਕੇ ਆਏ ਉਹ ਕਹਿੰਦੇ ਮੈਂ ਫਲਾਨੀ ਦੁਕਾਨ ਤੋਂ ਲੈ ਕੇ ਆਇਆ ਉਹ ਦੁਕਾਨ ਵਾਲਾ ਵੀ ਉੱਥੇ ਬੁਲਾ ਲਿਆ ਸਾਰਾ ਰਿਕਾਰਡ ਉੱਥੇ ਲੈ ਕੇ ਆ ਗਏ ਤਾਂ ਉਹਦੇ باوجود ਰਿਕਾਰਡ ਦੇਖਣ ਦੇ باوجود ਵੀ ਡੀਐਸਪੀ ਸਾਹਿਬ ਨੇ ਉਹ ਕਹਿੰਦੇ ਇਗਨੋਰ ਕਰਦੇ ਹੋਏ ਇਸ ਗੱਲ ਨੂੰ ਉਸ ਮੁੰਡੇ ਤੇ ਰਾਤ ਨੂੰ ਜਿਹੜਾ ਨਾਰਕੁੱਟ ਗਿਆ ਉਹਦਾ ਪਰਚਾ ਦੇ ਦਿੱਤਾ ਅਸੀਂ ਉਹ ਪਰਚੇ ਦਾ ਵਿਰੋਧ ਕਰਦੇ ਆਂ ਅਸੀਂ ਕਹਿੰਦੇ ਆਂ ਵੀ ਉਹਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ ਔਰ ਉਹ ਪਰਚਾ ਜਿਹੜਾ ਰੱਦ ਕੀਤਾ ਜਾਵੇ ਔਰ ਜਿਹੜੇ ਸਾਡੇ ਕਮਿਸ਼ਨਾਂ ਤੇ ਅਤਿਆਚਾਰ ਹੋ ਰਿਹਾ ਉਸ ਨੂੰ ਬੰਦ ਕੀਤਾ ਜਾਵੇ। ਅਗਰ ਇਹ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ ਤਾਂ ਅਸੀਂ ਸਾਡਾ ਸੰਘਰਸ਼ ਬਹੁਤ ਵੱਡੇ ਲੈਵਲ ਤੇ ਜਾਏਗਾ। ਸ਼ਾਇਦ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਅਸੀਂ ਅਮਨਪਸੰਦ ਲੋਕ ਆਂ। ਅਸੀਂ ਲੋਕਾਂ ਦੇ ਨਾਲ ਖੜਨ ਵਾਲੇ ਆਂ। ਅਸੀਂ ਹਮੇਸ਼ਾ ਜਿਹੜੀ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਹੈ ਉਹਦਾ ਸਹਿਯੋਗ ਕਰਦੇ ਆਂ। ਉਹਨਾਂ ਦਾ ਸਾਥ ਦਿੰਦੇ ਆਂ। ਅਸੀਂ ਕਹਿੰਦੇ ਆਂ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਕਈ ਕੈਮਿਸਟ ਹੈ ਉਹਦੇ ਚਰਚਾ ਵਿੱਚ ਰਹਿੰਦੇ ਨੇ ਸੁੰਨ ਵਿੱਚ ਵੀ ਆਉਂਦਾ ਵੀ ਹੋ ਨਸ਼ੇ ਦੀਆਂ ਘੁਲੀਆਂ ਜਿਹੜੀਆਂ ਵੇਚਦੇ ਨੇ ਜਿਹੜੇ ਸਰ ਕੋਈ ਇੱਕ ਅੱਧੀ ਪੇੜ ਇਸ ਤਰੀਕੇ ਦੀ ਹੁੰਦੀ ਹੈ 100% ਤਾਂ ਮੈਂ ਨਹੀਂ ਕਹਿ ਸਕਦਾ ਇੱਕ ਅੱਧੀ ਹੁੰਦੀ ਹੈ ਅਸੀਂ ਕਿਹਨਾਂ ਨੂੰ ਫੜ ਕੇ ਸਿੱਟੋ ਅਸੀਂ ਉਹਦੇ ਕਦੋਂ ਨਾਲ ਗਏ ਜਾਂ ਅਸੀਂ ਕਦੋਂ ਉਹਦਾ ਸਾਥ ਦਿੱਤਾ ਅਸੀਂ ਉਹਦੇ ਨਾਲ ਨਹੀਂ ਅੱਜ ਵੀ ਨਹੀਂ ਕੱਲ ਨੂੰ ਵੀ ਨਹੀਂ ਸਾਡੀ ਐਸੋਸੀਏਸ਼ਨ ਇਹੋ ਜਿਹਾ ਬੰਦਾ ਕੰਮ ਕਰਦਾ ਉਹਦੇ ਨਾਲ ਕਦੇ ਵੀ ਨਾ ਜਾਓ ਕਦੇ ਫੋਨ ਵੀ ਨਹੀਂ ਕਰੋਗੇ ਉਹਦੇ ਨੂੰ ਮਤਲਬ ਅਗਲਾ ਪ੍ਰੋਗਰਾਮ ਕੀ ਲਿਖਿਆ ਅਗਲਾ ਪ੍ਰੋਗਰਾਮ ਆਕਰ ਸਰਕਾਰ ਨਾ ਮੰਨੀ ਤਾਂ ਪੰਜਾਬ ਲੈਵਲ ਤੇ ਸੰਘਰਸ਼ ਕਰਾਂਗੇ ਸਾਡੀ ਟੀਮ ਤੇ ਸਾਹਿਬ ਕੀ ਜਾਨਾ ਚਾਹੋਗੇ ਜੀ ਅੱਜ ਦੇ ਸਾਹਿਬ ਦੇਖੋ ਜਿਹੜੇ ਹਸਾਬ ਨਾਲ ਇਹ ਘਟਨਾ ਹੋਈ ਹੈ ਕੱਲ ਨਰਾਮਾ ਦੇ ਵਿੱਚ ਔਰ ਪੂਰੀ ਕਾਨੂੰਨ ਦੇ ਮੁਤਾਬਕ ਜੋ ਗਾਈਡਲਾਈਨਸ ਹੈ ਉਹਦੇ ਮੁਤਾਬਕ ਐਕਸਪਾਇਰੀ ਜਿਹੜੀ ਦਵਾਈ ਹੈ ਉਹਦੇ ਨੂੰ ਨਜਾਇਜ਼ ਤੌਰ ਤੇ ਪਰਚਾ ਕੀਤਾ ਗਿਆ ਇਹ ਬਹੁਤ ਗਲਤ ਹੈ ਮਦ ਇੱਕ ਨਾਦਰਸ਼ਾਹੀ ਫਰਮਾਨ ਹੈ ਇਹ ਬੇਇਨਸਾਫੀ ਹੈ ਤੱਕਾ ਮੈਂ ਇਹ ਗੱਲ ਕਹੂੰਗਾ ਕਿ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਤੱਕ ਪੁਲਿਸ ਪਹੁੰਚ ਨਹੀਂ ਕਰ ਰਹੀ ਔਰ ਜਿਹੜੇ ਸਹੀ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਸੌਫਟ ਟਾਰਗੇਟ ਸਮਝ ਗਏ ਜਿਹੜਾ ਹੈਗਾ ਇੱਕ ਮੈਂ ਕਹਿ ਸਕਦਾ ਕਿ ਕਾਰਵਾਈ ਦਿਖਾਉਣ ਵਾਲਾ ਕੰਮ ਕੀਤਾ ਗਿਆ ਇਹ ਬਹੁਤ ਤੱਕੇ ਵਾਲੀ ਗੱਲ ਹੈ ਬਹੁਤ ਬੇਇਨਸਾਫੀ ਵਾਲੀ ਗੱਲ ਹੈ ਔਰ ਪ੍ਰਸ਼ਾਸਨ ਨੂੰ ਇਮੀਡੀਏਟਲੀ ਪਰਚਾ ਰੱਦ ਕਰਨਾ ਚਾਹੀਦਾ ਹੈ ਵਪਾਰੀਆਂ ਨੂੰ ਨਿਆਂ ਦੇਣਾ ਚਾਹੀਦਾ ਹੈ ਅਗਰ ਜੇ ਇਹਨਾਂ ਨੇ ਇਹ ਜਿਹੜੀ ਕੀਤੀ ਗਲਤ ਕਾਰਵਾਈ ਹੈ ਉਹਦੇ ਤੇ ਸਹੀ ਨਾ ਕੀਤਾ ਸਾ ਵਪਾਰੀ ਜਿਹੜਾ ਹੈਗਾ ਸੜਕਾਂ ਤੇ ਆਉਣਗੇ ਇਕੱਲੇ ਹੀ ਨਹੀਂ ਪੰਜਾਬ ਦੇ ਵਪਾਰੀ ਵੀ ਆਉਣਗੇ ਅਸੀਂ ਵੀ ਨਾਲ ਖੜਾਂਗੇ ਔਰ ਜਿੰਨਾ ਤੱਕ ਇਨਸਾਫ ਨਹੀਂ ਮਿਲੇਗਾ ਇਹ ਲੜਾਈ ਲੜੀ ਜਾਏਗੀ ਅਮਿਤ ਕਪੂਰ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਵਪਾਰ ਮੰਡਲ ਕੀ ਕਹਿੰਦੇ ਜਾਂ ਐਡੀਟਰ ਤਾਂ ਹੱਥ ਦਾ ਜਾਣੇ ਕਿ ਕੀ ਕਰੇ ਬੜੇ ਸ਼ਰਮ ਦੀ ਗੱਲ ਹੈ ਕਿ ਪੰਜਾਬ ਸਰਕਾਰ ਅੱਜ ਦੁਕਾਨਦਾਰਾਂ ਦੇ ਉਹ ਕਹਿੰਦੇ ਨਾ ਬੇਕਸੂਰ ਦੁਕਾਨਦਾਰਾਂ ਦੇ ਜੀ ਦੀ ਜੇਬ ਦੇ ਵਿੱਚ ਦੋ ਐਕਸਪਾਇਰੀ ਦੇ ਪੱਤੇ ਸੀ ਜਿਹੜਾ 50 ਸਾਲ ਤੋਂ ਦਵਾਈਆਂ ਦਾ ਕੰਮ ਕਰ ਰਿਆ ਅੱਜ ਉਹ ਬੰਦੇ ਨਾਲ ਤੁਸੀਂ ਉਹਨਾਂ ਦੇ ਉਹਨਾਂ ਲੋਕਾਂ ਦੇ ਉੱਤੇ ਪਰਚੇ ਕਰਨ ਲੱਗ ਗਏ ਤਾਂ ਮੈਨੂੰ ਦੱਸੋ ਵੀ ਇਹ ਨਸ਼ਾ ਬੰਦ ਕਰਾਓਗੇ ਤੁਸੀਂ ਜੇ ਨਸ਼ਾ ਬੰਦ ਕਰਨਾ ਹੈ ਅਸੀਂ ਚਾਹਨੇ ਆ ਅਸੀਂ ਤੁਹਾਡਾ ਸਾਥ ਦਿੰਨੇ ਆ ਅਸੀਂ ਤੁਹਾਡੇ ਨਾਲ ਖੜੇ ਆ ਜਿੱਥੇ ਸਾਡੀ ਲੋੜ ਆ ਸਾਡੀ ਲੋੜ ਲਓ ਸਾਡਾ ਸਾਥ ਲਓ ਲੇਕਿਨ ਜੇ ਤੁਸੀਂ ਇਹ ਸਾਡੇ ਦੁਕਾਨਦਾਰਾਂ ਦੇ ਪਰਚੇ ਕਰਨ ਲੱਗ ਜਾਓਗੇ ਤਾਂ ਫਿਰ ਤਾਂ ਕੋਈ ਮੇਰੀ ਖਿਆਲ ਉਹ ਕਹਿੰਦਾ ਨਸ਼ਾ ਬੰਦ ਹੋਵੇ ਨਾ ਹੋਵੇ ਸਰਕਾਰ ਦਾ ਬੰਦ ਜਰੂਰ ਹੋ ਜਾਊਗੀ ਫਿਰ ਜਿਸ ਹੱਬ ਨਾਲ ਇਹਨਾਂ ਦੇ ਕੰਮ ਕਰਦੇ ਇਕੋ ਸਰ ਵਪਾਰੀ ਵਰਗ ਸੀ ਜਿਹੜਾ ਅੱਜ ਦੁਕਾਨਾਂ ਦੇ ਵਿੱਚ ਬੈਠਾ ਸੀਗਾ ਕਿਸਾਨ ਪਹਿਲੇ ਬਾਾਰ ਸੜਕਾਂ ਦੇ ਤੁਰੇ ਫਿਰਦੇ ਐ ਕਰਮਚਾਰੀ ਤਾਂ ਸੜਕਾਂ ਦੇ ਤੁਰੇ ਫਿਰਦੇ ਐ ਤੇ ਅੱਜ ਸਰਕਾਰ ਨੇ ਜੇ ਇਹ ਜਿਹੇ ਹਾਲਾਤ ਸ਼ੁਰੂ ਕਰਤੇ ਤਾਂ ਸਾਡੇ ਵਪਾਰੀਆਂ ਦਾ ਵੀ ਇਹੀ ਹਾਲ ਹੋਊਗਾ ਅਸੀਂ ਵੀ ਸੜਕਾਂ ਤੇ ਆ ਜਾਾਂਗੇ ਤੇ ਇਹ ਤੋਂ ਬਾਅਦ ਤਾਂ ਕੰਮ ਹੀ ਖਤਮ ਹੋ ਜਾਊਗਾ ਅਸੀਂ ਸਰਕਾਰ ਨੂੰ ਆਪਣੇ ਵੱਲੋਂ ਗੁਜਾਰਿਸ਼ ਕਰਦੇ ਹਾਂ ਕਿ ਸਾਡੇ ਬੇਕਸੂਰ ਵਪਾਰੀਆਂ ਤੇ ਖਰਚੇ ਜਿਹੜੇ ਤੁਸੀਂ ਕੀਤੇ ਐ ਇਹਨਾਂ ਨੂੰ ਰੱਦ ਕਰੋ ਜੇ ਤੁਸੀਂ ਇਹ ਪਰਚੇ ਰੱਦ ਨਹੀਂ ਕਰੋਗੇ ਤਾ ਸਾਨੂੰ ਫਿਰ ਮਜਬੂਰਨ ਕੋਈ ਨਾ ਕੋਈ ਵੱਡੀ ਕਾਲ ਦੇਣੀ ਪਊਗੀ ਬਠਿੰਡਾ ਬੰਦ ਕਰਾਉਣਾ ਪਊਗਾ ਪੰਜਾਬ ਬੰਦ ਕਰਾਉਣਾ ਪਊਗਾ ਤੇ ਚਾਹੇ ਕੋਈ ਨਾ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਨਾ ਕੋਈ ਸੰਗਠਨ ਵੱਲੋਂ ਜੋ ਵੀ ਸਾਡਾ ਬਣੂਗਾ ਅਸੀਂ ਆਪਣੇ ਵੱਲੋਂ ਸਰਕਾਰ ਦੇ ਉਹ ਕਹਿੰਦਾ ਇਹ ਚੀਜ਼ ਨੂੰ ਤਾਂ ਅਸੀਂ 100% ਕਹਿ ਰਹੇ ਆ ਕਿ ਨਜਾਇਜ਼ ਕੰਮ ਅਸੀਂ ਨਹੀਂ ਹੋਣ ਦੇਾਂਗੇ ੱੱਕਾ ਅਸੀਂ ਨਹੀਂ ਹੋਣ ਦੇਾਂਗੇ ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ ਤੇ ਚਾਹੇ ਕੇਂਦਰ ਦੀ ਸਰਕਾਰ ਹੋਵੇ ਇਹ ਸਰਕਾਰ ਨੂੰ ਸਰਕਾਰ ਦੇ ਨੁਮਾਇੰਦੇ ਬੈਠੇ ਕਿ ਉਹਨਾਂ ਤੋਂ ਕੰਮ ਕੀ ਕੀਤਾ ਜਾਓ ਛੋਟੇ ਛੋਟੇ ਸਰਕਾਰ ਦੇ ਨੁਮਾਇੰਦੇ ਮੇਰੀ ਗੱਲ ਤਾਂ ਤਿੰਨ ਸਾਲਾਂ ਤੋਂ ਅਸੀਂ ਦੇਖ ਹੀ ਨਹੀਂ ਰਹੇ ਕਿੱਥੇ ਪਹਿਲੇ ਹੁੰਦਾ ਸੀਗਾ ਪਹਿਲੇ ਕਦੇ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਆਂਦੀ ਸੀ ਕੋਈ ਬਾਜ਼ਾਰ ਦੇ ਵਿੱਚ ਕੋਈ ਰੋਲਾ ਪੈਂਦਾ ਸੀ ਕੋਈ ਐਕਸੀਡੈਂਟ ਹੁੰਦਾ ਕੋਈ ਮਰਦਾ ਕੋਈ ਜੰਮਦਾ ਕਿਸੇ ਤੇ ਕੋਈ ਵੀ ਖੁਸ਼ੀ ਗਮੀ ਕੁਝ ਵੀ ਹੁੰਦੀ ਸੀ ਤਾਂ ਅਸੀਂ ਆਮ ਤੌਰ ਤੇ ਦੇਖਿਆ ਕਰਦੇ ਸੀ ਵੀ ਉੱਥੇ ਦੜੀ ਵਿੱਚ ਗਈ ਤਾਂ ਉੱਥੇ ਕੋਈ ਨਾ ਕੋਈ ਐਮਐਲਏ ਜਾਂ ਕੋਈ ਨਾ ਕੋਈ ਮੰਤਰੀ ਜਿਹੜਾ ਹੈਗਾ ਪੱਜ ਕੇ ਆਊਗਾ ਪਰ ਤੁਸੀਂ ਸਾਰੇ মিডিਆ ਵਾਲੇ ਗਵਾਹ ਹੋ ਦੱਸੋ ਮੈਨੂੰ ਕੋਈ ਤਿੰਨ ਸਾਲਾਂ ਵਿੱਚ ਤੁਹਾਨੂੰ ਕਦੇ ਕਿਸੇ ਧਰਨੇ 'ਚ ਵੀ ਕੋਈ ਦੇਖਿਆ ਹੋਵੇ ਫਿਰ ਮਜਬੂਰਨ ਲੋਕੀ ਜਦੋਂ ਇਹ ਸਰਕਾਰ ਦੇ ਨਾਮ ਦੇ ਨਾਅਰੇ ਲਾਉਂਦੇ ਤਾਂ ਉੱਤੋਂ ਫਿਰ ਇਹ ਜਵਾਬ ਆਂਦਾ ਹੈ ਵੀਰ ਅਸੀਂ ਕੀ ਕਰੀਏ ਸਾਡੇ ਖਿਲਾਫ ਤਾਂ ਨਾਰੇ ਲਾਂਦੇ ਜੇ ਤੁਸੀਂ ਵਿੱਚ ਆ ਕੇ ਬੈਠ ਜਾਓਗੇ ਭਰਾਵੋ ਅਸੀਂ ਤਾਂ ਤੁਹਾਡਾ ਜਿੰਦਾਬਾਦ ਕਰਾਂਗੇ ਤੁਸੀਂ ਸਾਡੇ ਨਾਲ ਚੱਲੋ ਅਸੀਂ ਤਾਂ ਅੱਜ ਵੀ ਕਹੀਏ ਨੇ ਅਸੀਂ ਅੱਜ ਵੀ ਕਹਿੰਨੇ ਆ ਕੋਈ ਬਠਿੰਡਾ ਦੇ ਐਮਐਲਏ ਸਾਹਿਬ ਨੂੰ ਅਸੀਂ ਅੱਜ ਵੀ ਹਾਲਾਂਕਿ ਮੇਰੀ ਗੱਲ ਇੱਥੇ ਨਹੀਂ ਕਿਸੇ ਨੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਨਾਰਾ ਲਾਇਆ ਹੋਣਾ ਨਾ ਕਿਹਾ ਹੁਣ ਪਰ ਅਸੀਂ ਅੱਜ ਫੇਰ ਇਹ ਇਸ ਗੱਲ ਤੇ ਦੁਹਰਾਣਾ ਚਾਹਨੇ ਕਿ ਤੁਸੀਂ ਸਾਡਾ ਸਾਥ ਦਿਆ ਕਰੋ ਵਪਾਰੀ ਤੁਹਾਡੇ ਐ ਤੁਸੀਂ ਸਾਡੇ ਐਮਐਲਏ ਜੇ ਸਾਰੀ ਜਨਤਾ ਦੀ ਤੁਸੀਂ ਆਵਾਜ਼ ਨਹੀਂ ਸੁਣੋਗੇ ਬੰ ਜਨਤਾ ਨੂੰ ਜਿਹੜਾ ਨਹੀਂ ਲਿਖੂਗਾ ਤਾਂ ਇਹਦਾ ਮਤਲਬ ਜਨਤਾ ਸਾਡੇ ਹੀ ਲੱਗਦਾ ਵੀ ਉਹ ਬੰਦਾ ਚੋਰ ਹੋ ਅਸੀਂ ਤਾਂ ਇਹ ਕਹਿੰਨੇ ਕਿ ਤੁਸੀਂ ਸਾਡੇ ਨਾਲ ਆ ਕੇ ਖ ਬੈਠੋ ਸਾਡੇ ਦਾ ਕੰਮ ਕਰਾ ਕੇ ਦਿਓ ਸਾਡੇ ਉੱਤੇ ਜਿਹੜਾ ਤੱਕਾ ਹੋ ਰਿਹਾ ਉਹਨੂੰ ਬਰਦਾਸ਼ਤ ਮਤਲਬ ਖਤਮ ਕਰਾਓ ਕੱਲ ਨੂੰ ਅਸੀਂ ਫੇਰ ਤੁਹਾਨੂੰ ਵੋਟ ਸਾਡੇ ਲੋਕਾਂ ਨੇ ਹੀ ਵੋਟਾਂ ਪਾਈਆਂ ਬਾਹਰਲੇ ਨੇ ਥੋੜੀ ਪਾਈਆਂ ਕੋਈ ਪਾਕਿਸਤਾਨ ਵਾਲੇ ਥੋੜੀ ਆ ਕੇ ਵੋਟਾਂ ਪਾ ਗਏ ਵੋਟਾਂ ਬਠਿੰਡੇ ਵਾਲਿਆਂ ਨੇ ਪਾਈਆਂ ਸੀ ਤਾਂ ਐਮਐਲਏ ਬਣੇ ਹੋ ਤੇ ਅੱਜ ਤੁਹਾਨੂੰ ਉਹਨਾਂ ਤੇ ਯਕੀਨ ਆਣੀ ਤਾਂ ਫੇਰ ਅਸੀਂ ਕੀ ਕਰ ਸਕਦੇ